ਨਾ ਮੈਂ ਜੰਡੀ ਸੰਗਤ ਜਿਹੜਾ ਐਕਸੀਡੈਂਟ ਹੋਇਆ ਕੀ ਤੇ ਕਿਸ ਤਰ੍ਹਾਂ ਹੋਇਆ ਹਾਂ ਟੋਲ ਪਲਾਜ਼ਾ ਵਾਲਿਆਂ ਨੇ ਸਾਰੀਆਂ ਲੈਨਾਂ ਬੰਦ ਕਰ ਰੱਖੀਆਂ ਸੀਗੀਆਂ ਇੱਕ ਲੈਨ ਚਲਾ ਰੱਖੀ ਸੀ ਨਾ ਉੱਥੇ ਕੋਈ ਸਾਈਨ ਬੋਰਡ ਲੱਗਿਆ ਨਾ ਬੈਰੀਕੇਡ ਲੱਗਿਆ ਨਾ ਉਹਨਾਂ ਤੇ ਰਿਫਲੈਕਟਰ ਲੱਗੇ ਹੋਏ ਆ ਆਪਣੇ ਨੂੰ ਪ੍ਰਸ਼ਾਸਨ ਵਾਲੋ ਵੀ ਇਹਦਾ ਆਇਆ ਤਾਂ ਰਿਫਲੈਕਟਰ ਉਹਨਾਂ ਦੇ ਰੋਹੀ ਹੋਣਾ ਤੇ ਕੋਈ ਰਿਫਲੈਕਟਰ ਨਹੀਂ ਲੱਗੇ ਹੋਏ ਤੁਸੀਂ ਕਿੱਥੋਂ ਕਿੱਥੇ ਜਾ ਰਹੇ ਸੀ ਅਸੀਂ ਚੰਡੀਗੜ੍ਹੋਂ ਨਾ ਤੇ ਆਣੇ ਜਾ ਇਕ ਕਿੰਨੇ ਕੁ ਵੀ ਜਿਹੜੀ ਹੈ ਘਟਨਾ ਇਹ ਸਵੇਰੇ 8:00 ਵਜੇ ਕੀ ਜਿਹੜੀ ਘਟਨਾ ਹੋਣ ਦਾ ਕਾਰਨ ਕੀ ਆ ਮੁੱਖ ਉਹ ਘਟਨਾ ਹੋਣ ਦਾ ਕਾਰਨ ਹੀ ਆ ਵੀ ਟੋਲ ਪਲਾਜੇ ਵਾਲਿਆਂ ਨੇ ਕੋਈ ਬੈਰੀਕੇਡ ਲਾ ਰੱਖਿਆ ਇੱਕ ਲੇਨ ਚਲਾ ਰੱਖੀਏ ਤੁਹਾਨੂੰ ਤੋਂ ਜ਼ਿਆਦਾ ਜੀ ਕੋਈ ਸਾਈਨ ਬੋਰਡ ਨਹੀਂ ਕੋਈ ਰਿਫਲੈਕਟਰ ਨਹੀਂ ਲੱਗੇ ਹੋਏ ਉੱਥੇ ਇਨੀ ਆ ਲਾਈਨਾਂ ਨੇ ਉੱਥੇ ਜਿਹੜੀਆਂ ਸੀਗੀਆਂ ਉੱਥੇ 5-6 ਲਾਈਨਾਂ ਨੇ ਸਿਰਫ ਇੱਕ ਹੀ ਲੇਨ ਚਲਾ ਰੱਖੀ ਸੀ ਉਹਨਾਂ ਨੇ ਬਾਕੀ ਸਾਰੀਆਂ ਲੈਣਾ ਬੰਦ ਕਰ ਦਿੱਤੀ ਤੇ ਤੁਹਾਡੀ ਗੱਡੀ ਕਿਸ ਨਾਲ ਟਕਰਾਈ ਉੱਥੇ ਮਰੀ ਉੱਥੇ ਜਿਹੜਾ ਟੋਲ ਪਲਾਜੇ ਤੇ ਥੰਬਲਾ ਬਣਿਆ ਹੁੰਦੇ ਵਿੱਚ ਬੈਰੀਕੇਡ ਨਾਲ ਬਾਜ ਟਕਰਾਈ ਉੱਥੇ ਤਾਂ ਪਰ ਉਹਦੇ ਉੱਪਰ ਲਾਈਟ ਵੀ ਲੱਗੀ ਹੁੰਦੀ ਆ ਉਹ ਜਾਗ ਹੀ ਨਹੀਂ ਰਹੀਆਂ ਜੀ ਲਾਈਟਾਂ ਕੋਈ ਵੀ ਲਾਈਟ ਨਹੀਂ ਜਾਗ ਰਹੀ ਉੱਥੇ ਕੋ ਕਿਹੜੀ ਗੱਡੀ ਸੀ ਤੁਹਾਡੇ ਕੋਲ ਐਕਸੀਡੈਂਟ ਗੱਡੀ ਸੀ ਮੇਰ ਕੋ ਕਮਰਸ਼ੀਅਲ ਕਰ ਲਈਏ ਕਿ ਸਵਾਰੀ ਲੈ ਕੇ ਜਾ ਰਹੇ ਸੀ ਹਾਂਜੀ ਹਾਂਜੀ ਸਵਾਰੀ ਲੈ ਕੇ ਕਿੰਨੇ ਕਿੱਥੇ ਸੀ 3 ਸਵਾਰੀਆਂ ਸੀ ਕਿੰਨੇ ਕਿ ਸੱਟਾਂ ਲੱਗੀਆਂ ਨੇ ਉਹਦੇ ਮੇਰੇ ਵਾਜੀ ਇੱਥੇ ਸਿਰ ਦੇ ਵਿੱਚ ਦੋ ਟਾਂਕੇ ਆਏ ਸਵਾਰੀਆਂ ਦੇ ਲੱਗੀਆਂ ਨੇ ਸੱਟਾਂ ਉਹਨਾਂ ਦੇ ਟਾਂਕੇ ਆਏ ਨੇ ਆਪਕਾ ਕੀ ਨਾਮ ਹੈ ਸਰ ہمارا ਅਬhishek ਨਾਮ ਹੈ ਕਹਾਂ ਰਹਤੀ ਹੋ ਚੰਡੀਗੜ੍ਹ ਅੱਛਾ ਅੱਜ ਐਕਸੀਡੈਂਟ ਹੋਇਆ ਕਹਾਂ ਪਰ ਐਕਸੀਡੈਂਟ ਹੋਇਆ ਸਰ ਯਹਾਂ ਟੋਲ ਪਲਾਜਾ ਦੇ ਪਾਸ ਹੋਇਆ ਜੀ कहाँ से कहाँ जा रहे थे चंडीगढ़ से जी लुधियाना जा रहे थे हम जा? हाँ जी कितने बजे हादसा हुआ ये करीब एक घंटे पहले हुआ जी।, जी और आपके साथ कितनी सवारी थी सर हम छः सात बंदे थे जी सब परिवार वाली है? नहीं अलग कंपनी हाँ जी कंपनी कंपनी तरफ से क्या लगता है किसकी गलती थी सर ये कोहरा कुछ ज्यादा है टोल प्लाजा पे बैरिकेड्स पूरे लगे हुए थे सिर्फ एक लाइन खुली हुई थी जी अच्छा एक लाइन खुली थी हाँ जी धुंध से दिखाने जी कुछ okay. आपने uh, uh, हॉस्पिटल में कितने बजे आ गए थे सर टाइम देखे नहीं थे जी टाइम नहीं देखे कौन लेके ले आया हॉस्पिटल सबको एम्बुलेंस एम्बुलेंस हाँ जी सब ठीक है हाँ जी अभी ठीक है सर आपके भी चोट लगी हाँ जी मैं तो लगी ठीक हूँ मैं क्या नाम है अरुण कहाँ से आ रहे थे कहाँ जाना था जो एक्सीडेंट हुआ हम आ रहे थे, थे, थे। चंडीगढ़ से जा रहे थे लोहियाना समराला चौक और समराला के नजदीक नजदीक से और हाईवे रोड था बैरिगेट पूरा बंद करी हुई थी टोल टैक्स पे एक चालू था हाईवे रोड का बैरिकेट बचाने के चक्कर में ठूक तो गई गाड़ी कितनी गाड़ियाँ थी दो गाड़ी थी हमें, हमाल, हम हम, लोग के पास दो गाड़ी थी हाँ जी गाड़ी ब, आ, अपनी पर्सनल थी नहीं कैब बुक करी हुई थी दो कैब बुक हाँ जी कहाँ काम करते हो सर हम काम करते हैं चंडीगढ़ चंडीगढ़ जी रहने वाले कहाँ के हम यूपी नहीं नहीं यहाँ कहा लुधियाना नहीं चंडीगढ़ रहने वाले हैं चंडीगढ़ लाइन बंद होने के कारण हुई ये घटना लाइन बंद होने के कारण हुई है हम्म हाँ। कितने के बजे हादसा हुआ आठ बजे आठ बजे अच्छा और सभी ठीक ठाक हैं हाँ जी नहीं दो तो चार तो ठीक है बाकी दो को ज्यादा प्रॉब्लम है ज्यादा प्रॉब्लम हाँ जी आ, कैसे आये हो मतलब आए हो हॉस्पिटल तक एम्बुलेंस वहाँ से मतलब फोन किए एम्बुलेंस लेके आए हाँ जी उनकी एम्बुलेंस आई थी या? नहीं उनकी एम्बुलेंस आई थी उनकी एम्बुलेंस टूल वालों की हाँ जी ਛੋੜ ਕੇ ਚਲੇ ਗਏ ਜਾਂ ਨਹੀਂ ਛੋੜ ਕੇ ਗਏ ਹੈ ਕੰਪਨੀ ਵਾਲੋਂ ਕੋ ਬਤਾ ਦਿਆ ਬਤਾ ਦੇ ਕੰਪਨੀ ਵਾਲੋਂ ਕੋ ਫੋਨ ਕਰ ਦੇ ਬਤਾ ਦिए ਹਾਂ ਜੀ ਬਾਤ ਹੋਈ ਡਾਕਟਰ ਸਬ ਕੀ ਨਾਮ ਹੈ ਤੁਹਾਡਾ ਜੀ ਡਾਕਟਰ ਅਮਰਪ੍ਰੀਤ ਕੌਰ ਡਾਕਟਰ ਸਬ ਸਵੇਰੇ ਇੱਕ ਐਕਸੀਡੈਂਟ ਦਾ ਕੇਸ ਆਇਆ ਕੀ ਡਿਟੇਲ ਹੈਗੀ ਹੈ ਜੀ ਸਵੇਰੇ ਐਕਸੀਡੈਂਟ ਦੇ ਚਾਰ ਕੇਸ ਆਏ ਸੀ ਮੇਰੇ ਤੋਂ ਪਹਿਲਾਂ ਡਾਕਟਰ ਹਿਤੇਸ਼ ਦੀ ਡਿਊਟੀ ਸੀ ਉਹਨਾਂ ਦੀ ਡਿਊਟੀ ਦੇ ਵਿੱਚ ਆਏ ਸੀ 9 ਵਜੇ ਤੋਂ ਪਹਿਲਾਂ ਚਾਰ ਪੇਸ਼ੈਂਟ ਸੀਗੇ ਜਿਨ੍ਹਾਂ ਦੇ ਨਾਮ ਅਜੇ, ਰਾਮਚੰਦਰ, ਅਭਿਸ਼ੇਕ ਤੇ ਚਰਨਜੀਤ ਜੀ ਤੇ ਇਹਨਾਂ ਦੇ ਇੱਕ ਦੇ ਵਿੱਚ ਸਵਿਅਰ ਸੱਟਾਂ ਲੱਗੀਆਂ ਹੋਈਆਂ ਸੀ ਸਿਰ ਤੇ ਤੇ ਇੱਕ ਦੇ ਛਾਤੀ ਚ ਬਹੁਤ ਜ਼ਿਆਦਾ ਦਰਦ ਹੋ ਰਹੀ ਸੀ ਤੇ ਹੁਣ ਉਹਨਾਂ ਨੂੰ ਅਸੀਂ ਅੱਗੇ ਇਨਵੈਸਟੀਗੇਸ਼ਨਸ ਕਰਾਉਣ ਲਈ ਭੇਜਿਆ ਤੇ ਉਹਦੇ ਆਧਾਰ ਤੇ ਫਿਰ ਪਤਾ ਲੱਗੇਗਾ। ਇਹਨਾਂ ਸੋ ਕਿੱਥੋਂ ਬਿਲੋਂਗ ਕਰਦੇ ਸੀ ਇਹ ਚਾਰੋਂ? ਇਹ ਚਾਰੋਂ ਚੰਡੀਗੜ੍ਹ ਦੇ ਜੱਥੇ ਜਾ ਰਹੇ ਆ ਤੇ ਲੁਧਿਆਣੇ ਤੋਂ ਚੰਡੀਗੜ੍ਹ ਵੱਲ ਨੂੰ ਜਾ ਰਹੇ ਸੀ। ਤੇ ਕਿਸੇ ਦੀ ਹੈਡਿੰਗ ਜਿਹੀ ਹੈ? ਹਾਂਜੀ ਇੱਕ ਪੇਸ਼ੈਂਟ ਦੇ ਆ। ਕਿਸੇ ਨੂੰ ਰੈਫਰ ਵੀ ਕੀਤਾ ਜੀ? ਨਹੀਂ ਰੈਫਰ ਅਸੀਂ ਕਿਸੇ ਨੂੰ ਨਹੀਂ ਕੀਤਾ ਚਾਰੋਂ ਇੱਥੇ ਨੇ। ਤੋ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰਦੋ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ